ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਮੈਂ ਹਾਜ਼ਰ ਹਾਂ ਗੀਤਾਂ ਦੇ ਪਟਾਰੇ ਚੋਂ ਬਹੁਤ ਸੋਹਣਾ ਬਾਰਾਂ ਮਾਹ ਲੈ ਕੇ। ਪਹਿਲਾਂ ਵੀ ਬਾਰਾਂ ਮਹੀਨੇ ਕਈ ਗੀਤ ਪਾਏ ਹੋਏ ਨੇ ਨਾ, ਤੇ ਇਹ ਅੱਜ ਨਵਾਂ ਹੈ। ਤੇ ਸੁਣਿਓ ਇਸ ਗੀਤ ਨੂੰ ਪੂਰਾ, ਬਾਰਾਂ ਦੇ ਬਾਰਾਂ ਮਹੀਨੇ ਪੂਰੇ ਸੁਣਿਓ ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਹੈ ਵੀ ਕਈਆਂ ਦੇ ਸੰਜੋਗ ਨਹੀਂ ਜੁੜ ਰਹੇ, ਕਹਿੰਦੇ ਸਾਡਾ ਵਿਆਹ ਨਹੀਂ ਹੋ ਰਿਹਾ, ਹਨਾ। ਤੇ ਜੇ ਤਾਂ ਉਮਰ ਉਹੀ ਚਾਲੀ ਪੰਤਾਲੀ ਸਾਲ ਦੇ ਨੂੰ ਕਹੋਗੇ, ਉਹਦੀ ਤਾਂ ਕੋਈ ਗਰੰਟੀ ਨਹੀਂ। ਨਹੀਂ, ਜੇ ਵਿਆਹੁਣ ਯੋਗ ਬੱਚਾ ਹੈਗਾ ਨਾ, ਉਹਦੇ ਹੱਥੋਂ ਇਹ ਉਪਾਅ ਮਾਮੂਲੀ ਹੈ, ਕਰਵਾਇਓ, ਸੌ ਪਰਸੈਂਟ ਉਹਦੇ ਸੰਜੋਗ ਜਲਦੀ ਜੁੜ ਜਾਣਗੇ। ਤੇ ਮਾਣੋ ਹੁਣ ਤੁਸੀਂ ਇਸ ਗੀਤ ਦਾ ਆਨੰਦ। ਤੇ ਲਓ ਬਾਰਾਂ ਮਹੀਨੇ ਸੁਣੋ ਪਹਿਲਾਂ, ਫਿਰ ਨੁਕਤਾ ਕਾਪੀ ਪੈਨਸਲ ਲੈ ਕੇ ਬਹਿ ਜਿਓ, ਉਹ ਆਪਦਾ ਲਿਖਣ ਲਈ ਤਿਆਰ ਰਹੋ। ਤੇ ਲਓ ਸੁਣੋ ਹੁਣ ਇਹ ਬਾਰਾਂ ਮਹੀਨੇ। ਪਿਆ ਵਿਛੋੜਾ ਵਰ੍ਹਾ ਹੋ ਗਿਆ, ਦੀਦ ਸੱਜਣ ਦੀ ਲੋੜਾਂ ਮੈਂ। ਭਰੇ ਬਾਗ ਵਿੱਚ ਹੈ ਨੀ ਮਾਲੀ, ਫੁੱਲ ਗੁਲਾਬੀ ਤੋੜਾਂ ਮੈਂ। ਚੜ੍ਹੇ ਚੇਤ ਹੋਈ ਆਏ ਨਰਾਤੇ, ਕਣਕਾਂ ਰੰਗ ਵਟਾਏ ਜੀ। ਤੁਸੀਂ ਵਸੋਂ ਪਰਦੇਸ ਪਿਆਰੇ, ਨੈਣੀਂ ਨੀਂਦ ਨਾ ਆਏ ਜੀ। ਚੜ੍ਹੇ ਵਿਸਾਖ ਵਿਸਾਖੀ ਆਈ, ਸਭ ਨੇ ਖੁਸ਼ੀ ਮਨਾਈ ਜੀ। ਤੁਸੀਂ ਨਾ ਸਾਡੇ ਕੋਲ ਸੱਜਣ ਜੀ, ਸਾਡੇ ਮਨ ਨਾ ਭਾਈ ਜੀ। ਚੜ੍ਹੇ ਜੇਠ ਸਾਡੀ ਆਈ ਜਠਾਣੀ, ਬੈਠੀ ਰੂਪ ਸ਼ਿੰਗਾਰੇ ਜੀ। ਤੁਸੀਂ ਵਸੋਂ ਪਰਦੇਸ ਸੱਜਣ ਜੀ, ਸਾਡੇ ਕੌਣ ਸਹਾਰੇ ਜੀ। ਹਾੜ ਚੜ੍ਹੇ ਤਾਂ ਗਰਮੀ ਪੈਂਦੀ, ਦਿੱਲੀਓਂ ਪੱਖੀ ਮੰਗਾਈ ਜੀ। ਤੈਨੂੰ ਝੱਲਣ ਲਈ ਸੋਹਣੇ ਸੱਜਣਾ, ਸੂਹੀ ਝਾਲਰ ਲਾਈ ਜੀ। ਚੜ੍ਹਿਆ ਸਾਉਣ ਕੋਈ ਰਲ ਮਿਲ ਸਖੀਆਂ, ਬਾਗੀਂ ਪੀਂਘਾਂ ਪਾਈਆਂ ਜੀ। ਮੈਂ ਤੱਤੜੀ ਨੂੰ ਰੂਪ ਨ ਸੋਹੇ, ਪਰੀਆਂ ਝੂਟਣ ਆਈਆਂ ਜੀ।
ਚੜ੍ਹੀ ਭਾਦੋਂ ਤੇ ਪੈਂਦੀ ਤਿੜਕੀ, ਚਿੜੀਆਂ ਕਲੇਜੇ ਫਟ ਗਏ ਜੀ। ਕਹਿਣਾ ਸ਼ਾਮ ਪਿਆਰੇ ਨੂੰ, ਤੇਰੀ ਹੀਰ ਜੰਗਲ ਵਿੱਚ ਫਟਕੇ ਜੀ। ਚੜ੍ਹਿਆ ਅੱਸੂ ਪਾਵਾਂ ਔਸੀਆਂ, ਆਸਾਂ ਮਰ ਮੁੱਕ ਗਈਆਂ ਜੀ, ਆਸਾਂ ਮਰ ਮੁੱਕ ਗਈਆਂ ਜੀ। ਕਹਿਣਾ ਸ਼ਾਮ ਪਿਆਰੇ ਨੂੰ, ਤੇਰੀ ਹੀਰ ਰੋਵੇ ਵਿੱਚ ਸਈਆਂ ਜੀ। ਚੜ੍ਹੇ ਕੱਤੇ ਮੈਂ ਕਰ ਕਾਗਜ਼ ਲਿਖਦੀ, ਚੜ੍ਹੇ ਕੱਤੇ ਮੈਂ ਕਾਗਜ਼ ਲਿਖਦੀ, ਕਦੇ ਨਾ ਰਲ ਕੇ ਬੈਠੀ ਜੀ। ਕਹਿਣਾ ਸ਼ਾਮ ਪਿਆਰੇ ਨੂੰ, ਤੇਰੇ ਬੋਲ ਕਦੇ ਨਾ ਰਲ ਕੇ ਜੀ। ਚੜ੍ਹੇ ਮੱਘਰ ਜੀ ਪਾਲਾ ਪੈਂਦਾ, ਸੂਹੇ ਸੂਟ ਸਮਾਏ ਜੀ। ਮੈਂ ਕਿਹਾ ਮਖਮਲ ਸੂਟ ਸਵਾਏ ਜੀ। ਤੁਸੀਂ ਬਸੋਂ ਪਰਦੇਸ ਪਿਆਰੇ, ਅਸਾਂ ਨਾ ਅੰਗ ਨੂੰ ਲਾਏ ਜੀ। ਚੜ੍ਹਿਆ ਪੋਹ ਕੱਕਰ ਦੀਆਂ ਰਾਤਾਂ, ਪਾਲੇ ਨੂੰ ਚੜ੍ਹੇ ਜਵਾਨੀ ਜੀ। ਮੈਂ ਕਿਹਾ ਪਾਲੇ ਨੂੰ ਚੜ੍ਹੇ ਜਵਾਨੀ ਜੀ। ਆ ਮਿਲ ਸ਼ਾਮ ਪਿਆਰੇ, ਇੱਥੇ ਕੋਈ ਦਿਨ ਦੀ ਜ਼ਿੰਦਗਾਨੀ ਜੀ। ਚੜ੍ਹਿਆ ਮਾਘ ਮਾਘੀ ਦਾ ਮੇਲਾ, ਸਖੀਆਂ ਨਾਵਣ ਆਈਆਂ ਜੀ, ਸਭ ਸਖੀਆਂ ਨਾਵਣ ਆਈਆਂ ਜੀ। ਕੰਥ ਜਿਨ੍ਹਾਂ ਦੇ ਹੋਏ ਪਰਦੇਸੀ, ਓਹੀਓ ਪਿੱਛੇ ਰਹੀਆਂ ਜੀ। ਚੜ੍ਹਿਆ ਫੱਗਣ ਹੋਲੀ ਆਈ, ਪਿਆ ਕਣਕਾਂ ਨੂੰ ਦਾਣਾ ਜੀ, ਪਿਆ ਕਣਕਾਂ ਨੂੰ ਦਾਣਾ ਜੀ। ਕਹਿਣਾ ਸ਼ਾਮ ਪਿਆਰੇ ਨੂੰ, ਅਸੀਂ ਤਰਸਦਿਆਂ ਮਰ ਜਾਣਾ ਜੀ।
ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਡੇ ਤੁਹਾਨੂੰ ਇਹ ਬਾਰਾਂ ਮਾਹ ਕਿਹੋ ਜਿਹੇ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲੋ ਮਾਣੋ ਇਸ ਬਾਰਾਂ ਮਹੀਨਾ ਆਨੰਦ। ਤੇ ਹੁਣ ਤੁਸੀਂ ਆ ਜਾਓ ਵਿਆਹ ਵਾਲੇ ਪਾਸੇ, ਹੈਨਾ, ਨੁਕਤੇ ਵਾਲੇ ਪਾਸੇ। ਕਾਪੀ ਪੈਨਸਲ ਚੱਕ ਲਓ, ਮਾਮੂਲੀ ਯਾਦ ਰਹੇਗਾ ਤਾਂ ਵੀ ਠੀਕ ਆ, ਨਹੀਂ ਹੋਰ ਭੈਣ ਭਾਈਆਂ ਨੂੰ ਦੱਸੋ ਜਿਨ੍ਹਾਂ ਦੇ ਬੱਚਿਆਂ ਦੇ ਸੰਜੋਗ ਨਹੀਂ ਜੁੜਦੇ। ਤੇ ਇਹ ਬਹੁਤ ਹੀ ਸੌਖਾ ਜਿਹਾ ਉਪਾਅ ਹੈ, ਕਰੋ ਕੀ, ਇੱਕ ਆਟੇ ਦਾ ਪੇੜਾ ਲੈ ਲਓ, ਲੈ ਲਿਆ, ਉਹਦੇ ਵਿੱਚ ਚਣੇ ਦੀ ਦਾਲ, ਥੋੜਾ ਗੁੜ, ਛੋਲਿਆਂ ਦੀ ਦਾਲ ਬਿਨਾਂ ਫੂਸ ਤੋਂ, ਸਮਝ ਗਏ ਨਾ? ਤੇ ਉਹ ਛੋਲਿਆਂ ਦੀ ਦਾਲ ਤੇ ਗੁੜ ਵਿੱਚ ਪਾ ਕੇ ਤੇ ਰੋਟੀ ਚੋਪੜ ਲਓ ਦੇਸੀ ਘਿਓ ਨਾਲ। ਉਹ ਰੋਟੀ ਤੇ ਉਹ ਪੇੜਾ ਰੱਖ ਲਿਆ, ਪੇੜਾ ਮੋੜਤਾ, ਰੋਟੀ ਮੋੜਤੀ ਨਾ, ਫਿਰ ਜਿਸ ਬੱਚੇ ਦਾ ਨਹੀਂ ਰਿਸ਼ਤਾ ਹੋ ਰਿਹਾ ਉਸ ਬੱਚੇ ਨੂੰ ਤੁਸੀਂ ਦਿਓ ਤੇ ਉਹ ਗਊਸ਼ਾਲਾ ਜਾ ਕੇ ਗਊ ਨੂੰ ਚਾਰ ਕੇ ਆਵੇ। ਪਤਾ ਇਹ ਤੁਸੀਂ ਸੱਤ ਵੀਰਵਾਰ ਕਰਨਾ ਹੈ ਤੇ ਹਰ ਹਾਲਤ ਸੰਜੋਗ ਜੁੜ ਜਾਣਗੇ। ਕੌਸ਼ਿਕ ਜੀ ਮਹਾਰਾਜ ਨੇ ਦੱਸਿਆ ਸੌ ਪਰਸੈਂਟ ਗਰੰਟੀ ਹੈ। ਹਾਂ, ਜੇ ਬੱਚੇ ਦੀ ਉਮਰ ਹੀ ਵੱਡੀ ਹੈ ਤਾਂ ਕੀ ਕਹਿਣਾ ਹੈ, ਹੈਨਾ? ਜੇ ਹੁਣ ਚਾਲੀ ਸਾਲ ਦਾ ਕਹਿੰਦੇ ਮੇਰਾ ਹੁਣ ਵਿਆਹ ਹੋ ਜੇ, ਉਹਦੀ ਕੋਈ ਗਰੰਟੀ ਨਹੀਂ। ਇਹ ਗਰੰਟੀ ਵਾਲਾ ਕੰਮ ਹੈ ਤੇ ਸੱਤ ਵੀਰਵਾਰ ਤੁਸੀਂ ਭੁੱਲਣਾ ਨਹੀਂ ਹੈਗਾ, ਸਮਝੇ? ਗੁਰੂਵਾਰ ਕਹਿ ਲਓ, ਵੀਰਵਾਰ ਕਹਿ ਲਓ, ਕੋਈ ਗੁਰੂਵਾਰ ਕਹਿੰਦੇ ਨੇ, ਆਪਾਂ ਵੀਰਵਾਰ ਕਹਿੰਦੇ ਨਾ। ਤੇ ਸੱਤ ਵੀਰਵਾਰ ਇਹ ਜ਼ਰੂਰ ਖਵਾਓ ਤੇ ਵਿਆਹ ਹਰ ਹਾਲਤ ਸੰਜੋਗ ਭਿੜ ਜਾਣਗੇ। ਤੇ ਮਾਣੋ ਇਸ ਨੁਕਤੇ ਤੇ, ਤੇ ਗੀਤ ਦਾ ਆਨੰਦ ਤੇ ਮੈਨੂੰ ਦਿਓ ਛੁੱਟੀਆਂ ਤੇ ਕੱਲ ਨੂੰ ਫੇਰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।